ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Rajsandhu farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਣੀ ਵੀਡੀਓ ਆ, ਇਸ ਦੇ ਵਿੱਚ ਦੋਸਤੋ ਇੱਕ ਤੁਹਾਨੂੰ ਬਹੁਤ ਵਧੀਆ ਖੂਬਸੂਰਤ ਦੋਸਤੋ ਐਕਸਟਰਾ ਆਰਡੀਨਰੀ ਹਾਈਟ ਲੈਂਥ ਵਾਲੀ ਜਿਹੜੀ ਝੋਟੀ ਦਿਖਾਵਾਂਗੇ। ਬਿਲਕੁਲ ਦੋਸਤੋ ਸੂਣ ਦੇ ਨੇੜੇ ਹੈਗਾ। ਏਰੀਆ ਜਿਹੜਾ ਵੀਰ ਹੋਣਾਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਤੋਂ ਪੁੱਛ ਲਾਂਗੇ ਕੀ ਥਾਂ ਟਿਕਾਣਾ ਹੈਗਾ। ਸੋ ਚੱਲਦੇ ਹਾਂ, ਬਾਕੀ ਡਿਟੇਲ ਵੀ ਵੀਰ ਹੋਣਾਂ ਦੇ ਕੋਲੋਂ ਪੁੱਛਾਂਗੇ। ਘਰ ਦੀ ਉਹਨਾਂ ਦੀ ਜਿਹੜੀ ਇਹ ਦੋਸਤੋ ਜੰਮੀ ਪਲੀ ਝੋਟੀ ਹੈਗੀ ਆ। ਸੋ ਚੱਲਦੇ ਹਾਂ ਵੀਰ ਹੋਣਾਂ ਦੇ ਕੋਲ, ਪੁੱਛ ਲੈਂਦੇ ਹਾਂ ਕੀ ਨਾਮ ਉਹਨਾਂ ਦਾ ਹੈਗਾ। ਸੋ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਕ ਆਪਣਾ ਨਾਮ ਪਹਿਲਾਂ ਜ਼ਰੂਰ ਦੱਸ ਦਈਏ ਜੀ।
ਮੇਰਾ ਨਾਮ ਹਰਪ੍ਰੀਤ ਸਿੰਘ ਜੀ।
ਠੀਕ ਆ। ਸੋ ਵੀਰ ਜੀ, ਇਹ ਪਿੰਡ ਕਿਹੜਾ ਪੈ ਗਿਆ ਆਪਣਾ?
ਹਾਂਜੀ, ਨਾਨਕਸਰ ਕਲੇਰਾਂ ਜੀ।
ਠੀਕ ਆ, ਤੇ ਮਤਲਬ ਕਿ ਜਗਰਾਵਾਂ ਪੈ ਗਿਆ ਖਾਸ, ਤਹਿਸੀਲ ਜਗਰਾਵਾਂ ਪੈ ਗਈ ਜੀ,
ਹਾਂਜੀ, ਖਾਸ ਜਗਰਾਉਂ। ਨਹੀਂ, ਤਹਿਸੀਲ ਜਗਰਾਉਂ ਹੀ ਪੈਂਦੀ ਆਪਾਂ ਨੂੰ, ਜ਼ਿਲ੍ਹਾ ਲੁਧਿਆਣਾ ਹੈ।
ਜ਼ਿਲ੍ਹਾ ਜਿਹੜਾ ਕਿਹੜਾ ਪੈ ਗਿਆ ਆਪਾਂ ਨੂੰ? ਜ਼ਿਲ੍ਹਾ ਲੁਧਿਆਣਾ ਪੈਂਦਾ। ਤੇ ਵੀਰੇ ਕੋਈ ਇਹਦੇ ਨਾਲ ਲੱਗਦੇ ਪਿੰਡ ਉਹ ਵੀ ਆਪਾਂ ਨੂੰ ਜ਼ਰੂਰ ਦੱਸ ਦਈਏ ਜੀ।
ਗਾਲਬ ਪੈਂਦਾ ਜੀ ਆਪਣੇ ਨੇੜੇ, ਸ਼ੇਰਪੁਰਾ ਹੋ ਗਿਆ ਜੀ।
ਹਾਂਜੀ, ਠੀਕ ਹੈ ਜੀ,
ਇੱਧਰੋਂ ਜੇ ਰੋਡ ਤੋਂ ਆਉਣਾ ਹੋਵੇ, ਅੱਧਾ ਕਿਲੋਮੀਟਰ ਗਾਂਹ ਨੂੰ ਆ ਕੇ ਪਿੰਡ ਹੈ ਜੀ ਆਪਣਾ ਨਾਨਕਸਰ ਦੇ ਕੋਲੋਂ, ਜੀਟੀ ਰੋਡ ਤੋਂ ਜੀ।
ਠੀਕ ਹੈ ਜੀ, ਠੀਕ ਹੈ ਜੀ,
ਅਤੇ ਕੋਠੇ ਬੱਗੂ ਪੈ ਜਾਂਦਾ ਜੀ ਆਪਣੇ ਨੇੜੇ।
ਠੀਕ ਹੈ। ਬਾਕੀ ਨਾਨਕਸਰ ਗੁਰਦੁਆਰਾ ਸਾਹਿਬ ਬਿਲਕੁਲ ਨਾਲ ਹੀ ਹੈ।
ਹਾਂਜੀ, ਗੁਰਦੁਆਰਾ ਨਾਲ ਹੀ ਹੈ ਜੀ।
ਠੀਕ ਆ, ਠੀਕ ਆ, ਠੀਕ ਆ। ਸੋ ਵੀਰ ਜੀ, ਇਸ ਝੋਟੀ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਬਰੀਡ ਵਿੱਚ murrha ਦੇ ਵਿੱਚ ਆ ਗਈ ਹੈ ਜੀ, murrha ਬਰੀਡ ਵਿੱਚ ਆਉਂਦੀ ਹੈ ਨਾ ਜੀ।
ਹਾਂਜੀ, ਹੋਰ
ਤੇ ਮੂੰਹੋਂ ਵੀਰ ਜੀ ਕਿੰਨੇ ਦੰਦ ਹੈਗੀ ਹੈ?
ਚਾਰ ਦੰਦ ਹੈ ਜੀ।
ਚਾਰ ਦੰਦ ਆ। ਤੇ ਸੂਆ ਕਿੰਨਵਾਂ ਸੂਣ ਜਾ ਰਹੀ ਅੱਗੇ?
ਦੂਜਾ ਸੂਆ ਸੂਣ ਜਾ ਰਹੀ ਹੈ।
ਦੂਜਾ ਸੂਆ ਜੀ।
ਹਾਂਜੀ,
ਠੀਕ ਆ। ਤੇ ਪਹਿਲਾਂ ਨੇ ਵੀਰੇ ਦੁੱਧ ਕਿੰਨਾ ਕੁ ਚਵਾਇਆ ਸੀ ਆਪਣੇ ਕੋਲ ਘਰੇ ਆ ਜੇ? ਤੇ 11 ਕੁ ਲੀਟਰ ਦੀ ਚਵਾਈ ਕਰਵਾਈ ਆ।
11 ਕਿਲੋ ਚੋਇਆ ਸੀ।
ਠੀਕ ਆ। ਬਾਕੀ ਧਾਰ ਧੂਰ ਦੀ ਤੇ ਬਾਕੀ ਥਣਾਂ ਦੀ ਬਿਲਕੁਲ ਸਾਫ਼ ਹੀ ਹੈ ਨਾ।
ਠੰਡੀ ਹੈ ਜੀ।
ਠੀਕ ਹੈ, ਠੀਕ ਹੈ। ਚਵਾਈ ਵੀ ਬਿਲਕੁਲ ਮੋਟੀ ਹੈ ਵੀ, ਮਤਲਬ ਕਹਿਣ ਤੋਂ ਭਾਵ ਕੋਈ ਭੂਰ ਛਰਲਾ ਜਾਂ ਛੱਟਾ ਨਹੀਂ ਹੈਗਾ ਕੋਈ।
ਨਹੀਂ ਜੀ, ਨਹੀਂ, ਸਹੀ ਹੈ।
ਠੀਕ ਹੈ, ਠੀਕ ਹੈ। ਸੋ ਦੋਸਤੋ ਵੀਰ ਹੁਣਾਂ ਦੇ ਕੋਲ ਦੂਜਾ ਸੂਆ ਜਿਹੜਾ ਇਹ ਝੋਟੀ ਸੂਣ ਜਾ ਰਹੀ ਹੈ। ਬਾਕੀ ਜਿਹੜਾ ਮੂੰਹ ਮੱਥਾ ਇੱਕ ਵਾਰੀ ਤੁਹਾਨੂੰ ਆਪਾਂ ਸਾਰੇ ਬੰਨੇ ਜ਼ਰੂਰ ਦਿਖਾ ਦਿੰਦੇ ਆ। ਸਿੰਗ ਸੁੰਗ ਦੀ ਸੋਹਣੀ ਹੈਗੀ ਆ, ਮੂੰਹ ਮੱਥਾ ਵੇਖ ਸਕਦੇ ਹੋ। ਬਾਕੀ ਬਾਡੀ ਜਿਹੜਾ ਕੱਦ ਕਾਠ ਹੈ ਉਹ ਝੋਟੀ ਦਾ ਬਹੁਤ ਪਿਆਰਾ ਹੈਗਾ, ਸੋਹਣਾ ਕੱਦ ਕਾਠ ਹੈਗਾ। ਕੋਈ ਛੋਟੀ ਜਿਹੀ ਸਮੱਧਰ ਜੀ ਨਹੀਂ ਹੈਗੀ, ਤੁਸੀਂ ਦੂਰੋਂ ਨੇੜਿਓਂ ਚੱਲ ਕੇ ਆਉਣਾ, ਕੱਦ ਕਾਠੀ ਪੂਰੀ ਹੈਗੀ ਆ। ਤਕਰੀਬਨ ਦੋਸਤੋ 54 ਤੋਂ 55 ਇੰਚ, 54 ਇੰਚ ਦੀ, 53 ਇੰਚ ਦੀ ਮੈਂ ਕਹਿ ਸਕਦਾ ਵੀ ਤਕਰੀਬਨ ਜਿਹੜੀ ਹਾਈਟ ਲੈਂਥ ਹੈਗੀ ਇਸਦੀ। ਬਾਕੀ ਖੜ੍ਹੇ ਤੋਂ ਇੱਕ ਵਾਰੀ ਬੈਕ ਸਾਈਡ ਤੋਂ ਜਿਹੜਾ ਹਵਾਨਾ ਤੁਸੀਂ ਜ਼ਰੂਰ ਚੈੱਕ ਕਰ ਸਕਦੇ ਹੋ। ਥਣਾਂ ਦੀ ਕੁਆਲਿਟੀ ਜਿਹੜੀ ਚਾਰੇ ਥਣਾਂ ਦੋਸਤੋ, ਚਾਰਾਂ ਦੀ ਜਿਹੜੀ ਬਰਾਬਰਤਾ ਉਹ ਵੀ ਤੁਸੀਂ ਵੇਖ ਸਕਦੇ ਹੋ। ਤੇ ਢਿੱਲਾਂ ਢੁੱਲਾਂ ਕਾਫੀ ਜ਼ਿਆਦੀਆਂ ਨੇ ਹਜੇ, ਉਹ ਵੀ ਤੁਸੀਂ ਵੇਖ ਸਕਦੇ ਹੋ। ਢਿੱਲਾਂ ਵੀ ਹਜੇ ਲੇਵੇ ਦੇ ਵਿੱਚ ਕਾਫੀ ਨੇ। ਬਾਕੀ ਮੈਂ ਵੀਰ ਉਹਨਾਂ ਨੂੰ ਕਹੂੰਗਾ ਇੱਕ ਵਾਰੀ ਨੂੰ ਆਪਾਂ ਜਿਹੜਾ ਖੋਲ੍ਹ ਕੇ ਵੀ ਤੋਰ ਕੇ ਵੀਰ ਜੀ ਜ਼ਰੂਰ ਦਿਖਾਵਾਂਗੇ। ਤੇ ਇੱਕ ਸਮਾਂ ਦੱਸ ਦਿਓ ਵੀਰ ਜੀ ਜਿਹੜਾ ਕਰੈਕਟ, ਮਤਲਬ ਕਿ ਕਿੰਨਾ ਟਾਈਮ ਹਜੇ ਲੈ ਕੇ ਜਾਊਗੀ?
ਹਫ਼ਤਾ ਕੁ ਲੈ ਜੂਗੀ ਜੀ।
ਇੱਕ ਹਫ਼ਤਾ ਜੀ, ਮਤਲਬ ਕਿ ਲਿਖਤੀ ਤੌਰ 'ਤੇ ਲਿਖਿਆ ਵੀ ਹੈਗਾ ਆਪਣੇ ਕੋਲ ਹੈ।
ਹਾਂਜੀ ਹਾਂਜੀ।
ਤੇ ਵੀਰੇ ਅੱਗੇ ਜਿਹੜੀ ਗੱਭਣ ਹੈਗੀ ਉਹ ਕਿਹੜੇ AI ਕਰਵਾਈ ਆਪਾਂ ਜੀ?
ਰੁਸਤਮ ਹਿੰਦ ਤੋਂ ਹੈ ਜੀ।
ਸਾਲ ਵਾਲੇ ਤੋਂ।
ਠੀਕ ਹੈ ਜੀ, ਰੁਸਤਮੇ ਹਿੰਦ ਤੋਂ ਆ।
ਹਾਂਜੀ।
ਠੀਕ ਹੈ, AI ਆਪ ਖੁਦ ਕਰਵਾਈ ਸੀ ਆਪਾਂ ਜੀ।
ਹਾਂਜੀ।
ਇਹਦੀ ਸਟਰਾ ਆਪਾਂ ਨੂੰ ਮਿਲ ਜੇਗੀ ਅਵੇਲੇਬਲ?
ਸ਼ਾਇਦ ਮਿਲ ਜੇ ਡਾਕਟਰ ਨਾਲ ਗੱਲ ਕਰਾ ਦਾਂਗੇ, ਡਾਕਟਰ ਨਾਲ ਗੱਲ।
ਕੋਈ ਗੱਲ ਨਹੀਂ, ਜੇਕਰ ਕੋਈ ਵੀਰ ਭਰਾ ਆਉਂਦਾ, ਸ਼ੌਕੀਨ ਆਉਂਦਾ, ਚਾਹਵਾਨ ਆਉਂਦਾ ਤੇ ਜੇ ਅਰੇਂਜ ਹੋ ਗਈ ਜਾਂ ਪਰ ਡਾਕਟਰ ਨਾਲ ਤੁਸੀਂ ਗੱਲ ਕਰਵਾ ਦਿਓ ਜੀ ਜਿਨ੍ਹਾਂ ਨੇ AI ਕੀਤੀ ਆ।
ਹਾਂਜੀ।
ਠੀਕ ਆ। ਸੋ ਦੋਸਤੋ, ਜਿਹੜੀ AI ਹੋਈ ਅੱਗੋਂ ਜਿਹੜੀ ਪ੍ਰੈਗਨੈਂਟ ਆ, ਗੱਭਣ ਆ, ਉਹ ਰੁਸਤਮੇ ਹਿੰਦ ਬੁੱਲ ਦੀ ਜਿਹੜੀ ਦੋਸਤੋ ਇਹ ਗੱਭਣ ਹੈਗੀ ਆ ਝੋਟੀ। ਬਾਕੀ ਇੱਕ ਵਾਰੀ ਜਿਹੜਾ ਥਣ ਲੇਵਾ ਬਿਲਕੁਲ ਉਲਟ ਬਹਿਣੀ ਵਾਲੇ ਪਾਸੇ ਤੋਂ ਤੁਸੀਂ ਵੇਖ ਸਕਦੇ ਹੋ, ਚਾਰੇ ਥਣਾਂ ਦੀ ਜਿਹੜੀ ਬਰਾਬਰਤਾ ਦੋਸਤੋ ਬਿਲਕੁਲ। ਲੇਵਾ ਹਜੇ ਬਿਲਕੁਲ ਦੋਸਤੋ ਬਣਾ ਲੇਗੀ, ਤਕਰੀਬਨ ਇੱਕ ਹਫ਼ਤੇ ਤੋਂ ਵੀਰ ਹੁਣੀ ਦੱਸ ਰਹੇ ਨੇ, ਇੱਕ ਹਫ਼ਤੇ ਦਾ ਸਮਾਂ ਪਿਆ, ਬਾਕੀ ਕੋਈ 2 ਦਿਨ 3 ਦਿਨ ਕੋ ਉੱਪਰ ਵੀ ਲੈ ਕੇ ਜਾ ਸਕਦੀ ਆ। ਬਿਲਕੁਲ ਦੋਸਤੋ, ਜਿੰਨੀ ਕੁ ਅੱਗੇ ਨੂੰ ਲੇਵੇ ਦੀ ਹੈਗੀ ਆ ਤੱਕ, ਉਨੀ ਕੁ ਮਤਲਬ ਕਿ ਪਿੱਛੇ ਨੂੰ ਰਵੇਗੀ, ਤੁਸੀਂ ਬਿਲਕੁਲ ਨਜ਼ਰ ਮਾਰ ਸਕਦੇ ਹੋ। ਠੀਕ ਆ। ਸੋ ਵੀਰੇ, ਇਹਨੂੰ ਇੱਕ ਵਾਰੀ ਖੋਲ ਕੇ ਆਪਾਂ ਮਾੜਾ ਤੋਰ ਲਈਏ ਇੱਧਰ ਜੀ। ਬਾਕੀ ਦੋਸਤੋ ਆਪਣਾ ਆਓ ਮੌਕੇ ਤੇ ਤਸੱਲੀ ਕਰੋ, ਚੇਪਾ ਕੱਢ ਕੇ ਵੇਖ ਸਕਦੇ ਹੋ ਤੁਸੀਂ ਸੂਣ ਤੋਂ ਪਹਿਲਾਂ ਝੋਟੀ ਨੂੰ। ਥੋੜਾ ਸਲੋ ਤੋਰ ਲਈਏ ਵੀਰੇ, ਸਲੋ। ਠੀਕ ਹੈ ਜੀ, ਮੋੜ ਲਈਏ, ਘੁਮਾ ਲਓ ਜੀ। ਬਾਕੀ ਦੋਸਤੋ ਪੱਧਰ ਹਵਾਨਾ ਹੈਗਾ, ਲੇਵਾ ਪੱਧਰ ਹੈਗਾ, ਵੀਡੀਓ ਵਿੱਚ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ। ਠੀਕ ਹੈ ਜੀ। ਬਾਕੀ ਦੋਸਤੋ ਕੱਦ ਕਾਠੀ ਦੀ ਇੱਕ ਵਾਰੀ ਫਿਰ ਜ਼ਿਕਰ ਕਰ ਦਿੰਦੇ ਆ। ਕੱਦ ਕਾਠੀ ਬਹੁਤ ਜ਼ਿਆਦਾ ਸੋਹਣਾ ਹੈਗਾ, ਉੱਚਾ ਲੰਬਾ ਦੋਸਤੋ ਪਿੱਠ ਪੂੜਾ ਤੁਸੀਂ ਵੇਖ ਸਕਦੇ ਹੋ, ਖੁੱਡਿਆਂ ਦੀ ਉਚਾਈ ਵੀ ਜਿਹੜੀ ਆ ਬਹੁਤ ਜ਼ਿਆਦਾ ਸੋਹਣੀ ਹੈਗੀ ਆ। ਠੀਕ ਆ। ਸੋ ਵੀਰੇ, ਇੱਕ ਜਿਹੜੇ ਕੰਟੈਕਟ ਨੰਬਰ ਨੇ ਉਹ ਵੀ ਆਪਣੇ ਬੋਲ ਕੇ ਆਪਾਂ ਨੂੰ ਜ਼ਰੂਰ ਦੱਸ ਦਈਏ ਜੀ।
9478044233।
ਇੱਕ ਵਾਰੀ ਫਿਰ ਬੋਲ ਦਈਏ ਜੀ।
9478044233।
ਠੀਕ ਆ, ਤੇ ਇਹ ਤੇ WhatsApp ਵਗੈਰਾ ਵੀ ਚੱਲਦਾ ਹੈ ਨਾ ਜੀ?
ਹਾਂਜੀ, WhatsApp ਦੂਸਰੇ ਨੰਬਰ 'ਤੇ ਚੱਲਦਾ, ਦੱਸ ਦਿਆਂਗੇ ਜੀ।
ਓਕੇ ਓਕੇ, ਕੋਈ ਗੱਲ ਨਹੀਂ। ਜੇਕਰ ਕਿਸੇ ਵੀਰ ਨੇ ਕਿਸੇ ਤਰ੍ਹਾਂ ਦੀ ਕੋਈ ਐਕਸਟਰਾ ਫੋਟੋ ਜਾਂ ਕੋਈ ਚੀਜ਼ ਮੰਗਾਉਣੀ ਆ ਤੇ ਉਹ ਮਤਲਬ ਕਿ ਹੁਣ ਸਮਾਂ ਤਾਂ ਪਿਆ ਅੱਗੇ ਸੂਣ ਦੇ ਵਿੱਚ, ਚੁਆਈ ਤੇ ਤਾਂ ਹੈ ਨਹੀਂ ਗੀ।
ਹਾਂਜੀ, ਉਹ ਮੰਗਾ ਨਹੀਂ।
ਠੀਕ ਆ, ਬਾਕੀ ਪ੍ਰੋਪਰ ਆਪਾਂ ਹਰ ਪਾਸਿਓਂ ਦਿਖਾ ਦਿੱਤਾ। ਤੇ ਬਾਕੀ ਵੀਰ ਜੀ, ਜਿਹੜਾ ਇੱਕ ਮੁੱਲ ਆ ਉਹ ਜ਼ਰੂਰ ਦੱਸ ਦਈਏ ਵੀ, ਕਿਉਂਕਿ ਹਰ ਇੱਕ ਵੀਰ ਭਰਾ ਨੇ ਹੁੰਦਾ ਵੀ ਦੂਰ ਨੇੜੇ ਬੈਠੇ ਮੁੱਲ ਦਾ ਪਤਾ ਹੋਣਾ ਜ਼ਰੂਰੀ ਹੈ।
ਅਸੀਂ ਇਹਦਾ ਮੁੱਲ 1,05,000 ਕਰਦੇ ਹਾਂ।
1,05,000 ਹੈ ਨਾ ਜੀ?
ਹਾਂਜੀ।
ਠੀਕ ਆ, ਬਾਕੀ ਮਾਣ ਤਾਣ ਘਰੇ ਪਹੁੰਚਿਆ ਤਾਂ ਉਹ ਤਾਂ ਹੁੰਦਾ ਰਹਿੰਦਾ ਹੈ ਨਾ ਜੀ?
ਹਾਂਜੀ, ਹੋ ਜਾਏਗਾ।
ਠੀਕ ਆ। ਸੋ ਕਿਸਾਨ ਵੀਰੋ, 1 ਲੱਖ ਜਿਹੜਾ 5,000 ਰੁਪਇਆ ਵੀਰ ਹੁਣਾਂ ਨੇ ਇਸ ਝੋਟੀ ਦਾ ਜਿਹੜਾ ਮੁੱਲ ਕੀਤਾ, ਡਿਮਾਂਡ ਕੀਤੀ ਆ। ਬਾਕੀ ਮੁੱਲ ਤੁਸੀਂ ਆਪਣੇ ਹਿਸਾਬ ਨਾਲ ਲਗਾ ਸਕਦੇ ਹੋ, ਘਰੇ ਪਹੁੰਚ ਕੇ ਮਾਣ ਤਾਣ ਤੁਹਾਡਾ ਜਿਹੜਾ ਜ਼ਰੂਰ ਕੀਤਾ ਜਾਵੇਗਾ।
ਬਾਕੀ ਇੱਕ ਵਾਰੀ ਜਿਹੜਾ ਫੇਰ ਤੁਸੀਂ ਬਿਲਕੁਲ ਕੋਲੇ ਤੋਂ ਵੇਖ ਸਕਦੇ ਹੋ ਦੋਸਤੋ, ਸੋਹਣਾ ਜਿਹੜਾ ਮੱਥਾ ਹੈਗਾ, ਬਿਲਕੁਲ ਜੈਡ ਬਲੈਕ ਦੋਸਤੋ ਹੈਗੀ ਹੈ। ਪਿਛਲੇ ਜਿਹੜੇ ਪੂਛ ਦੇ ਵਾਲ ਨੇ ਉਹ ਮਗਰ ਜਿਹੜੇ ਵਾਈਟ ਹਨ, ਉਹ ਤੁਸੀਂ ਜ਼ਰੂਰ ਜਿਹੜੀ ਝਾਤ ਮਾਰ ਸਕਦੇ ਹੋ ਵੀਡੀਓ ਦੇ ਵਿੱਚ। ਬਾਕੀ ਥਣ ਲੇਵਾ ਸਾਫ਼ ਆ, ਵਧੀਆ। ਤਕਰੀਬਨ 12 ਲੀਟਰ, 12 ਲੀਟਰ ਦੀ ਦੋਸਤੋ ਜਿਹੜੀ ਸੈਕਿੰਡ ਲੈਕਟੇਸ਼ਨ ਦੇ ਵਿੱਚ ਇਸ ਵਾਰ ਜਿਹੜੀ ਇਹ ਚੁਆਈ ਕਰਵਾ ਦੇਗੀ। ਸੋ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।